ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਭਗਤ ਧੰਨਾ ਜੀ ਤਰਨਾ ਦਲ ਛਾਉਣੀ ਨਿਹੰਗ ਸਿੰਘਾਂ ਪਿੰਡ ਚੱਕ ਹਾਸ਼ਮ ਹੈੱਡਕੁਆਟਰ ਤੋਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਦਲ ਪੰਥ ਵੱਲੋਂ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਸਵੇਂ ਮਹੀਨੇ ਦੇ ਵਿੱਚ ਬੜੇ ਇੱਕ ਵੱਡੇ ਪੱਧਰ ਤੇ ਮਨਾਇਆ ਜਾਏਗਾ, ਕਿਉਂਕਿ ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਕੌਰ ਦੇ ਝੋਲੀ ਦੇ ਵਿੱਚ ਸਾਰਾ ਹੀ ਖਾਲਸਾ ਪੰਥ ਪਾਇਆ। ਆਪਣੇ ਚਾਰ ਪੁੱਤਰ ਸ਼ਹੀਦ ਕਰਵਾ ਕੇ ਤੇ ਉਹਨਾਂ ਨੇ ਖਾਲਸਾ ਜਿਹੜਾ ਪੰਥ ਹੈ ਉਹ ਮਾਤਾ ਜੀ ਦੀ ਝੋਲੀ 'ਚ ਪਾਇਆ। ਚਾਰ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਹਾ ਕਿ ਚਾਰ ਜੇ ਮੈਂ ਮਾਰਤੇ ਨੇ ਤੇ ਜੀਵਤ ਜਿਹੜੇ ਨੇ ਉਹ ਲੱਖਾਂ ਦੇ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਨੇ। ਸੋ ਖਾਲਸੇ ਪੰਥ ਨੇ ਜੋ ਨਿਹੰਗ ਸਿੰਘਾਂ ਨੇ ਮਿਲ ਕੇ, ਸਾਧੂ ਸੰਤਾਂ ਨੇ ਮਿਲ ਕੇ, ਸੰਗਤਾਂ ਨੇ ਮਿਲ ਕੇ ਜਿਹੜਾ ਬੜਾ ਇੱਕ ਵੱਡਾ ਉਪਰਾਲਾ ਕੀਤਾ। ਸੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਸਾਰੇ ਨੂੰ ਡੇਟ ਜਿਹੜੀ ਹੈ ਦੱਸ ਦੇਵਾਂਗੇ ਤੇ ਆਪ ਸਾਰੇ ਹੁੰਮ ਹੁਮਾ ਕੇ ਦਰਸ਼ਨ ਦਿਦਾਰੇ ਦਿਓ ਤਾਂ ਕਿ ਜਿਹੜਾ ਮਾਤਾ ਜੀ ਦਾ ਸਮਾਗਮ ਜਿਹੜਾ ਆਪ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਸਾਰੇ ਜਾਵੇ ਫਤਿਹ ਪਾਵੇ ਗੁਰੂ ਸਾਹਿਬ ਚਰਨਾਂ ਭਵ ਜੀ ਨਫਾ ਦੇ ਨਾਲ ਮਹਾਂਕਰਨ ਜਹਦਰ ਚੌਕਰਨ ਪਰ ਸਰਦਾਰ ਪਿਆਰੀਆਂ ਸੰਗਤਾਂ ਦੇ ਮਨ ਪਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।